ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਮੈਂ ਰਵੀ ਮਲਹੋਤਰਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਅਸੀਂ ਆਲੂ ਤੇ ਸ਼ਿਮਲਾ ਮਿਰਚ ਦੀ ਜੀ ਬਹੁਤ ਹੀ ਟੇਸਟੀ ਸਬਜ਼ੀ ਜਿਹੜੀ ਬਣਾਵਾਂਗੇ। ਇਹ ਸਬਜ਼ੀ ਜਿਹੜੀ ਹੈ ਜੀ ਬਹੁਤ ਹੀ ਜਲਦੀ ਬਣ ਜਾਂਦੀ ਹੈ ਔਰ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਤੇ ਇਸ ਨੂੰ ਬਣਾਉਣ ਦਾ ਤਰੀਕਾ ਵੀ ਜਿਹੜਾ ਹੈ ਜੀ ਬਹੁਤ ਹੀ ਸੌਖਾ ਹੈ। ਤੇ ਜੇਕਰ ਤੁਸੀਂ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਮੇਰਾ ਚੈਨਲ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਤਾਂ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਆਓ ਬਿਨਾਂ ਟਾਈਮ ਵੇਸਟ ਕੀਤਿਆਂ ਸਬਜ਼ੀ ਆਪਣੀ ਬਣਾਉਣੀ ਸ਼ੁਰੂ ਕਰਦੇ ਹਾਂ। ਅਸੀਂ ਜੀ ਆਲੂ ਲਏ ਹਨ, ਸ਼ਿਮਲਾ ਮਿਰਚ ਔਰ ਦੋ ਪਿਆਜ਼ ਲਏ ਹਨ, ਤੇ ਨਾਲ ਹੀ ਅਸੀਂ ਦੋ ਟਮਾਟਰ ਲਏ ਹਨ, ਲਸਣ ਹੈ, ਅਦਰਕ ਔਰ ਹਰੀਆਂ ਮਿਰਚਾਂ ਹਨ। ਸੋ ਪਹਿਲਾਂ ਅਸੀਂ ਸਬਜ਼ੀਆਂ ਦੀ ਜਿਹੜੀ ਹੈ ਜੀ ਕਟਿੰਗ ਕਰ ਲੈਣੀ ਹੈ। ਸ਼ਿਮਲਾ ਮਿਰਚ ਔਰ ਆਲੂ ਜਿਹੜੇ ਹਨ, ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਪਤਲਾ ਕੱਟਿਆ ਹੈ। ਟਮਾਟਰ ਕੱਟ ਲੈਣਾ, ਹਰੀਆਂ ਮਿਰਚਾਂ, ਲਸਣ, ਅਦਰਕ ਨੂੰ ਅਸੀਂ ਕੁੱਟ ਲਿਆ ਹੈ ਔਰ ਪਿਆਜ਼ ਵੀ ਕੱਟ ਲਏ ਹਨ, ਥੋੜ੍ਹੇ ਬਰੀਕ ਕੱਟੇ ਹਨ। ਸੋ ਕੜਾਹੀ 'ਚ ਅਸੀਂ ਤੇਲ ਪਾ ਕੇ, ਤੇਲ ਗਰਮ ਹੋਣ 'ਤੇ ਸਭ ਤੋਂ ਪਹਿਲਾਂ ਜੀਰਾ ਪਾਇਆ ਹੈ, ਤੇ ਜੀਰੇ ਦੇ ਥੋੜ੍ਹੇ ਜਿਹੇ ਚਟਕਣ 'ਤੇ ਅਸੀਂ ਨਾਲ ਹੀ ਪਿਆਜ਼ ਪਾ ਦਿੱਤੇ ਹਨ। ਪਿਆਜ਼ਾਂ ਦੇ ਨਾਲ ਹੀ ਅਸੀਂ ਜਿਹੜੇ ਹਨ ਜੀ ਆਲੂਆਂ ਨੂੰ ਭੁੰਨ ਲੈਣਾ ਹੈ, ਤੇ ਆਲੂਆਂ ਦੇ ਨਾਲ ਹੀ ਜਿਹੜਾ ਸਾਡੇ ਪਿਆਜ਼ ਵੀ ਜਿਹੜੇ ਹਨ ਭੁੱਜ ਜਾਣਗੇ ਚੰਗੀ ਤਰ੍ਹਾਂ। ਨਾਲ ਹੀ ਅਸੀਂ ਲਸਣ ਤੇ ਅਦਰਕ ਵੀ ਪਾ ਦਿਆਂਗੇ, ਤਾਂ ਜੋ ਇਹ ਵੀ ਨਾਲ ਹੀ ਪਿਆਜ਼ਾਂ ਦੇ ਨਾਲ ਭੁੱਜ ਜਾਣਗੇ ਤੇ ਇਹਨਾਂ ਦਾ ਵਧੀਆ ਸਵਾਦ ਆਏਗਾ। ਤੇ ਹੁਣ ਅਸੀਂ ਥੋੜ੍ਹਾ ਜਿਹਾ ਜੀ ਜਿਹੜਾ ਹੈ ਪਿਆਜ਼ ਆਲੂ ਹਨ, ਇਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਪਕਾ ਲੈਣਾ ਹੈ ਪਹਿਲਾਂ। ਇਸ ਕਰਕੇ ਥੋੜ੍ਹਾ ਜਿਹਾ ਅਸੀਂ ਨਮਕ ਪਾਵਾਂਗੇ ਤਾਂ ਇਹ ਜਲਦੀ ਜਿਹੜੇ ਹਨ ਸੋਫਟ ਹੋ ਜਾਣਗੇ, ਕਿਉਂਕਿ ਇਹਨਾਂ ਨੂੰ ਪੱਕਣ 'ਚ ਟਾਈਮ ਲੱਗਦਾ ਹੈ। ਇਸ ਕਰਕੇ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਨਮਕ ਪਾ ਕੇ ਪਹਿਲਾਂ ਹੀ ਪਕਾ ਲੈਣਾ ਹੈ। ਪਿਆਜ਼ ਵੀ ਦੇਖੋ ਜਿਹੜੇ ਹਨ ਸਾਡੇ ਭੁੱਜ ਗਏ ਹਨ ਔਰ ਆਲੂ ਵੀ ਜਿਹੜੇ ਹਨ ਪੱਕ ਗਏ ਹਨ ਥੋੜ੍ਹੇ ਜਿਹੇ। ਤੇ ਹੁਣ ਅਸੀਂ ਨਾਲ ਹੀ ਇਹਦੇ ਵਿੱਚ ਜੀ ਸ਼ਿਮਲਾ ਮਿਰਚ ਜਿਹੜੀ ਹੈ ਉਹ ਪਾ ਦਿੱਤੀ ਹੈ, ਕਿਉਂਕਿ ਸ਼ਿਮਲਾ ਮਿਰਚ ਨੇ ਜਿਹੜਾ ਹੈ ਘੱਟ ਟਾਈਮ ਲੈਣਾ ਹੈ ਪੱਕਣ ਲਈ। ਇਸ ਕਰਕੇ ਅਸੀਂ ਆਲੂਆਂ ਨੂੰ ਪਹਿਲਾਂ ਪਕਾ ਲਿਆ ਹੈ ਥੋੜ੍ਹਾ ਜਿਹਾ, ਤੇ ਸ਼ਿਮਲਾ ਮਿਰਚ ਨੂੰ ਅਸੀਂ ਹੁਣ ਨਾਲ ਹੀ ਜਿਹੜਾ ਪਾ ਕੇ ਤੇ ਦੋ ਕੁ ਮਿੰਟ ਅਸੀਂ ਦੋਨਾਂ ਨੂੰ ਇਕੱਠਿਆਂ ਹੀ ਜਿਹੜਾ ਪਕਾ ਲੈਣਾ ਹੈ ਢੱਕਣ ਦੇ ਕੇ। ਤੇ ਸ਼ਿਮਲਾ ਮਿਰਚ ਵੀ ਜਿਹੜੀ ਸਾਡੀ ਸੋਫਟ ਹੋ ਗਈ ਹੈ। ਤੇ ਹੁਣ ਅਸੀਂ ਜੀ ਇਹਦੇ ਵਿੱਚ ਜਿਹੜੇ ਬਾਕੀ ਮਸਾਲੇ ਹਨ ਉਹ ਐਡ ਕਰਨੇ ਹਨ। ਦੇਖ ਸਕਦੇ ਹੋ ਕਿ ਸ਼ਿਮਲਾ ਮਿਰਚ ਵੀ ਜਿਹੜੀ ਹੈ ਸਾਡੀ ਉਹ ਪੱਕ ਗਈ ਹੈ ਆਲੂਆਂ ਦੇ ਨਾਲ ਹੀ। ਹੁਣ ਨਮਕ ਅਸੀਂ ਜੋ ਬਾਕੀ ਸਬਜ਼ੀ ਦੇ ਅਨੁਸਾਰ, ਟੇਸਟ ਅਨੁਸਾਰ ਪਾਉਣਾ ਹੈ। ਲਾਲ ਮਿਰਚ ਪਾਈ ਹੈ, ਹਲਦੀ ਪਾਈ ਹੈ ਔਰ ਟਮਾਟਰ ਔਰ ਹਰੀਆਂ ਮਿਰਚਾਂ ਅਸੀਂ ਕੱਟੇ ਹੋਏ ਸਨ ਥੋੜ੍ਹੇ ਜਿਹੇ। ਟਮਾਟਰ ਵੀ ਜਿਹੜੇ ਅਸੀਂ ਬਹੁਤ ਬਰੀਕ ਜਿਹੜਾ ਮਸਾਲਾ ਜਿਹੜਾ ਅਸੀਂ ਨਹੀਂ ਬਣਾ ਕੇ ਕੱਟਿਆ ਨਹੀਂ ਹੈ, ਟਮਾਟਰ ਵੀ ਜਿਹੜੇ ਅਸੀਂ ਨਾਲ ਹੀ ਪਾ ਦਿੱਤੇ ਹਨ। ਤੇ ਹੁਣ ਅਸੀਂ ਜੀ ਸਾਰੇ ਹੀ ਮਸਾਲਿਆਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲੈਣਾ ਹੈ ਔਰ ਮਿਕਸ ਕਰਨ ਤੋਂ ਬਾਅਦ ਜਿਹੜਾ ਅਸੀਂ ਢੱਕਣ ਜਿਹੜਾ ਦੇ ਕੇ ਇਹਨੂੰ ਪਕਾਉਣਾ ਹੈ। ਸੋ ਦੇਖ ਸਕਦੇ ਹੋ ਸਿਰਫ ਪੰਜ ਛੇ ਮਿੰਟ ਲੱਗੇ ਹਨ ਜੀ। ਸਾਡੀ ਜਿਹੜੀ ਸਬਜ਼ੀ ਹੈ ਬਹੁਤ ਹੀ ਜਲਦੀ ਜਿਹੜੀ ਹੈ ਉਹ ਬਣ ਕੇ ਤਿਆਰ ਹੋ ਗਈ ਹੈ, ਕਿਉਂਕਿ ਅਸੀਂ ਆਲੂ ਵੀ ਪਹਿਲਾਂ ਪਕਾ ਲਏ ਸਨ ਔਰ ਸ਼ਿਮਲਾ ਮਿਰਚ ਨੂੰ ਵੀ ਅਸੀਂ ਪਹਿਲਾਂ ਹੀ ਥੋੜ੍ਹਾ ਜਿਹਾ ਆਲੂਆਂ ਦੇ ਨਾਲ ਹੀ ਪਕਾ ਲਿਆ ਸੀ। ਸੋ ਹੁਣ ਪਾਵਾਂਗੇ ਜੀ ਅਸੀਂ ਗਰਮ ਮਸਾਲਾ ਔਰ ਧਨੀਆ ਹੈ ਜੀ ਥੋੜ੍ਹਾ ਜਿਹਾ ਅਸੀਂ ਕੱਟਿਆ ਹੋਇਆ। ਤੇ ਦੋਨੋਂ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਇਹਨੂੰ ਮਿਕਸ ਕਰਾਂਗੇ ਤੇ ਸਬਜ਼ੀ ਸਾਡੀ ਜਿਹੜੀ ਹੈ ਜੀ ਫਟਾਫਟ ਜਿਹੜੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਹੀ ਜਿਹੜੀ ਹੈ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ, ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਜਿਹੜੀ ਇਸ ਤਰ੍ਹਾਂ ਤਿਆਰ ਹੁੰਦੀ ਹੈ। ਸੋ ਅਸੀਂ ਪਾਵਾਂਗੇ ਜੀ ਹੁਣ ਇਸ ਨੂੰ ਅਸੀਂ ਪਲੇਟ ਦੇ ਵਿੱਚ। ਸੋ ਦੇਖ ਸਕਦੇ ਹੋ ਕਿ ਸਬਜ਼ੀ ਸਾਡੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਸੋ ਇਹ ਰੈਸਪੀ ਜਿਹੜੀ ਹੈ ਤੁਸੀਂ ਵੀ ਜ਼ਰੂਰ ਟਰਾਈ ਕਰਨਾ। ਸੋ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਲਈ। ਧੰਨ।